ਅੱਜ ਅਸੀਂ ਸਾਰਿਆਂ ਦਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ तकरीबन 8 ਵਜੇ ਇੱਥੇ ਪਹੁੰਚੇ ਹੋ بارش ਦਾ ਮੌਸਮ ਹੈ ਨਾਲ ਹੀ ਨਾਲ ਅੱਜ ਕਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਜੀਰਾ ਸਾਹਿਬ ਕੋਮਾਇਆ ਸਾਹਿਬ ਦੇ ਨਾਲ ਸਾਡੇ ਬਿੱਟੂ ਜੀ ਦੇ ਨਾਲ ਹੀ ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਮੋਢੀ ਆਗੂ ਸਹਿਬਾਨ ਅਬੋਰ ਦੇ ਫਰੂਜ਼ਪੁਰ ਦੇ ਜਲਾਲਾਬਾਦ ਦੇ ਆਜ਼ਲਕਾ ਦੇ ਫਰੂਜ਼ਪੁਰ ਦਿਹਾਤੀ ਦੇ ਸ਼ਹਿਰੀ ਦੇ ਉਹ ਸਾਰੇ ਜਾਣੇ ਸਾਡੇ ਕੰਟੈਸਟਡ ਕੈਂਡੀਡੇਟਸ ਜਿਹੜੇ ਸੀਗੇ ਚਾਹੇ ਉਹ ਰੂਬੀ ਜੀ ਹੈ ਚਾਹੇ ਰਜਿੰਦਰਕੌਰ ਬੱਲੂਆਣਾ ਜੀ ਹੈ ਸਾਰੇ ਸਾਥੀ ਅੱਜ ਬਲੋਕਾਂ ਦੇ ਪ੍ਰਧਾਨ ਹੋਰ ਯੂਥ ਕਾਂਗਰਸ ਨਾਲ ਵੀ ਤਲੂਕਤ ਰੱਖਣ ਵਾਲੇ ਅੱਜ ਅਸੀਂ ਇੱਥੇ ਇਕੱਠੇ ਕੀਤੇ ਸੀ ਮੁਕਸਰ ਜ਼ਿਲ੍ਹੇ ਦੇ ਇਹ ਫਰੋਜ਼ਪੁਰ ਜ਼ਿਲ੍ਹੇ ਦੇ ਫਰੋਜ਼ਪੁਰ ਫਾਜ਼ਿਲਕਾ ਜਿੱਥੇ ਸਾਰਿਆਂ ਨੇ ਚਿੰਤਾ ਜ਼ਾਹਿਰ ਕੀਤੀ ਆਪਦੀ ਪ੍ਰਗਟ ਕੀਤੀ ਕਿ ਬਹੁਤ ਮਾੜੇ ਹਾਲਾਤ ਨੇ ਸਾਡੇ ਪੰਜਾਬ ਦੇ ਪਰਮਾਤਮਾ ਸਾਡੇ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇਸ ਬੁਰੀ ਨਜ਼ਰ ਤੋਂ ਔਰ ਇਸ ਆਫਤ ਤੋਂ ਬਚਾ ਕੇ ਰੱਖੇ ਇਹਦੇ ਨਾਲ ਨਾਲ ਮਗਰਲੇ ਕਈ ਦਿਨਾਂ ਤੋਂ ਸਾਡੇ ਸਾਥੀ ਔਰ ਮੈਂ ਖੁਦ ਆਪ ਉਹਨਾਂ ਦੇ ਨਾਲ ਅਸੀਂ ਰੂਸਪੁਰ ਦਾ ਵੀ ਦੌਰਾ ਕੀਤਾ ਅਸੀਂ ਫਾਜ਼ਿਲਕਾ ਦਾ ਵੀ ਦੌਰਾ ਕੀਤਾ ਹਬੌਰ ਦਾ ਵੀ ਕੀਤਾ ਜਲਾਲਾਬਾਦ ਦਾ ਵੀ ਕੀਤਾ ਇੱਥੇ ਕਾਫੀ ਪਾਣੀ ਆਇਆ ਵਿਆ ਔਰ ਉਹਨਾਂ ਦੀ ਟਿਲਫੁੱਲ ਭੇਟਾ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸਾਰੇ ਸਾਡੇ ਕਾਂਗਰਸ ਦੇ ਆਗੂ ਸਹਿਬਾਨਾਂ ਨੇ ਪਿੰਡਾਂ ਚੋਂ ਵੀ ਆਮ ਲੋਕਾਂ ਨੇ ਐਸੇ ਦਾ ਪੰਜਾਬ ਦੇ ਵਿੱਚ ਦੇ ਬਹੁਤ ਜਾਂਬਾਜ ਲੋਕ ਹੈ ਉਹ ਹਰ ਔਖੀ ਘੜੀ ਦੇ ਵਿੱਚ ਪੰਜਾਬੀਆਂ ਦਾ ਸਾਥ ਦੇ ਔਰ ਅੱਜ ਫਿਰ ਅਸੀਂ ਗੰਭੀਰਤਾ ਨਾਲ ਇੱਕ ਮੀਟਿੰਗ ਕਰਦੇ ਹੋਏ ਮੈਂ ਪੰਜਾਬ ਦੇ ਹੋਰ ਥਾਵਾਂ ਤੇ ਵੀ ਜਾਣਾ ਹੈ ਹੁਸ਼ਿਆਰਪੁਰ ਵੀ ਜਾਣਾ ਹੈ ਨਾਲ ਹੀ ਨਾਲ ਮੈਂ ਅੰਮ੍ਰਿਤਸਰ ਸਾਹਿਬ ਵੀ ਖੇ ਜਾਣਾ ਹੈ ਤਰਨਤਾਰਨ ਵੀ ਜਾਣਾ ਹੈ ਜਾ ਕੇ ਵੀ ਆਏ ਆ ਪਹਿਲਾਂ ਤੇ ਸਾਰੇ ਸਾਥੀਆਂ ਨੇ ਕਿਹਾ ਕਿ ਆਪਾਂ ਜੋ ਤੁਸੀਂ ਹੁਕਮ ਲਾਇਆ ਸੀ ਕਿ ਕਿਸੇ ਕੋਈ ਇੱਕ ਤਨਖਾਹ ਦੇਵੇ ਕੋਈ ਦੋ ਤਨਖਾਹ ਦੇਵੇ ਕੋਈ ਥਿਲ ਫੁੱਲ ਭੇਟਾ ਸੇਵਾ ਕਰੇ ਆਪਣੀ ਵੱਲੋਂ ਤਾਂ ਜੋ ਅਸੀਂ ਲੋਕਾਂ ਨੂੰ ਰਾਹਤ ਦਾ ਸਮਾਨ ਉਹਨਾਂ ਦੀ ਜ਼ਰੂਰਤ ਦੇ ਮੁਤਾਬਕ ਜੋ ਉਹਨਾਂ ਨੂੰ ਚਾਹੀਦਾ ਉਹਰੇ ਮੁਤਾਬਕ ਅਸੀਂ ਭੇਜ ਸਕੀਏ ਆਉਣ ਵਾਲੇ ਦਿਨਾਂ 'ਚ ਕਿਉਂਕਿ ਇਹ ਕਈ ਦਿਨ ਕੰਮ ਚੱਲਦਾ ਸੋ ਫਿਰ ਅੱਜ ਅਸੀਂ ਇਕੱਠੇ ਹੋਏ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪੰਜ ਮੈਂਬਰੀ ਜਿਹੜੀ ਕਮੇਟੀ ਦਾ ਗਠਨ ਕੀਤਾ ਜਿਹਦੇ ਵਿੱਚ ਕੁਲਬੀਰ ਸਿੰਘ ਜੀਰਾ ਆਸ਼ੂ ਬਾਂਗੜ ਰਵਿੰਦਰ ਕੋਬਾਇਆ ਜੀ ਸ਼ੁਭਦੀਪ ਬਿੱਟੂ ਜੀ ਨਰਿੰਦਰ ਕੋਣੀ ਜਿਹੜੇ ਇਹ ਤਾਲਮੇਲ ਰੱਖਣਗੇ ਸਾਰੇ ਹਲਕਿਆ ਦੇ ਲੋਕਾਂ ਨਾਲ WhatsApp ਸਾਰੇ ਜਾਣਿਆਂ ਦਾ ਸੀ ਜਿਹੜੇ 25 30 ਜਾਣੇ ਇਕੱਠੇ ਹੋਏ ਆ ਉਹਨਾਂ ਦਾ WhatsApp ਇੱਕ ਗਰੁੱਪ ਕ੍ਰੀਏਟ ਕਰ ਦਿੱਤਾ ਗਿਆ ਇਹਨਾਂ ਪੰਜ ਮੈਂਬਰੀ ਕਮੇਟੀ ਨੂੰ ਹਬੌਰ ਬੱਲੂਆ ਬਹਬੌਰ ਬੱਲੂਆਣਾ ਫਾਜ਼ਿਲਕਾ ਜਲਾਲਾਬਾਦ ਤੇ ਗੁਰੂ ਅਰਸਾਏ ਇਹ ਫਰੋਜ਼ਪੁਰ ਜਾਂ ਜੀਰਾ ਕੋਈ ਵੀ ਰਿਕੁਆਇਰਮੈਂਟ ਆਊਗੀ ਕਿਸੇ ਚੀਜ਼ ਵਸਤੂ ਦੀ ਉਹ ਸਾਡੀ ਇਹ ਪੰਜ ਮੈਂਬਰੀ ਕਮੇਟੀ ਪੂਰੀ ਖਰੀਦ ਕਰਕੇ ਉੱਥੇ ਪਹੁੰਚਾਉਂਦੀ ਉਪਰਾਲਾ ਕਰਾਂਗੇ ਕਿ ਭਾਈ ਜੋ ਜ਼ਰੂਰਤ ਸੀ ਉਹ ਅਸੀਂ ਲੈ ਕੇ ਦਿੱਤਾ ਕਈ ਵਾਰੀ ਜ਼ਰੂਰਤ ਨਹੀਂ ਹੁੰਦੀ ਰਾਸ਼ਨ ਬਹੁਤ ਸਾਰਾ ਦੇ ਦਿੰਨੇ ਆ ਰਾਸ਼ਨ ਦੀ ਜ਼ਰੂਰਤ ਨਹੀਂ ਮੱਛਰਦਾਨੀ ਦੀ ਜ਼ਰੂਰਤ ਹੈ ਮੱਛਰਦਾਨੀ ਦੀ ਜ਼ਰੂਰਤ ਨਹੀਂ ਤੇਲ ਦੀ ਜ਼ਰੂਰਤ ਹੈ ਕਿਸੇ ਹੋਰ ਪੰਪ ਦੀ ਜ਼ਰੂਰਤ ਹੈ ਪਾਈਪ ਦੀ ਜ਼ਰੂਰਤ ਹੈ ਚਾਰੇ ਦੀ ਜ਼ਰੂਰਤ ਹੈ ਉਹ ਹੈ ਪਰਚੇਜ ਜਿਹੜੇ ਹੈਗੇ ਹੈ ਕਮੇਟੀ ਜਿਹੜੀ ਹੈ ਇਹ ਕਮੇਟੀ ਉੱਥੋਂ ਤੱਕ ਇਹ ਹਰ ਚੀਜ਼ ਨੂੰ ਮਹੱਈਆ ਕਰਾਊਗੀ ਤੇ ਸਾਡੇ ਜਿਹੜੇ ਅੱਗੇ ਸਾਥੀ ਉੱਥੋਂ ਦੇ ਲੋਕਲ ਲੀਡਰ ਸਹਿਬਾਨ ਨੇ ਉਹ ਉੱਥੇ ਪਹੁੰਚਾਉਣਗੇ ਇਹਦੇ ਨਾਲ ਹੀ ਨਾਲ ਅਸੀਂ ਇੱਕ ਹੈਲਪਲਾਈਨ ਜਿਹੜੇ ਨੰਬਰ ਹੈ ਉਹ ਤੁਹਾਨੂੰ ਦੱਸਣਾ ਚਾਹੁੰਦੇ ਆਂ ਚਾਰ ਸਾਥੀਆਂ ਦੀ ਅਸੀਂ ਡਿਊਟੀ ਲਈ ਹੈ ਜਿਹੜੇ ਉੱਥੇ ਆਲਰੇਡੀ ਕੋਆਰਡੀਨੇਟਰ ਵੀ ਹੈ ਸਾਡੇ ਜਿਨ੍ਹਾਂ ਨੂੰ ਕੋਈ ਵੀ ਰੈਂਡਮ ਇਹਨਾਂ ਹਲਕਿਆਂ ਦਾ ਬੰਦਾ ਕਾਲ ਕਰ ਸਕਦਾ ਹੈ ਵੀ ਸਾਡੇ ਪਿੰਡ ਦੇ ਵਿੱਚ ਆਹ ਦਿੱਕਤ ਹੈ ਤੇ ਇੱਥੇ ਆ ਚੀਜ਼ ਮੁਹੱਈਆ ਕਰਾਈ ਜਾਵੇ। ਉਹ ਫਿਰ ਉਹਨੂੰ ਤਲਾਹ ਦੇਣ ਕੇ ਸਾਡੇ ਉਥੋਂ ਦੇ ਲੋਕਲ ਲੀਡਰ ਸਾਹਿਬਾਨ ਨੂੰ ਉੱਥੇ ਜਾ ਕੇ ਉਹਨਾਂ ਤੋਂ ਪੁੱਛ ਪੜਤਾਲ ਕਰਕੇ ਉਹ ਰਿਕੁਆਇਰਮੈਂਟ ਵੀ ਪੂਰਾ ਕਰਾਂ ਕਰਨਗੇ। ਉਹਦੇ ਚ ਦੀਪਕ ਗਰਗ ਨੇ ਸਾਡੇ ਵਾਈਸ ਪ੍ਰਧਾਨ ਜਿਹਨਾਂ ਦਾ ਨੰਬਰ ਹੈ 92252 00001 9225200001 ਹੀਨਾ ਬਰਾੜ ਨੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ ਇਹਨਾਂ ਦਾ ਨੰਬਰ ਹੈ 98146 95040 ਜਿਵੇਂ ਦੀਪਕ ਜੀ ਹਬੋਰ ਦੇਖਦੇ ਐ ਉਹਨਾਂ ਨੂੰ ਹਬੋਰ ਆਸਤੇ ਜਿਹਨੇ ਫੋਨ ਕਰਨਾ ਉਹ ਦੀਪਕ ਜੀ ਨੂੰ ਕਰਨ ਹੀਨਾ ਬਰਾੜ ਨੇ ਇਹ ਦੇਖ ਰਿਹਾ ਆ ਏਰੀਆ ਫਾਜ਼ਿਲਕਾ ਦਾ ਜਲਾਲਾਬਾਦ ਜਾਂ ਫਾਜ਼ਿਲਕਾ ਧਨੀ ਵਰਖ ਸਾਹਿਬ ਨੇ ਉਹਨਾਂ ਦਾ ਨੰਬਰ ਹੈ 96100 37 9213700005 ਇਹ ਦੇਖਣਗੇ ਫਰੂਜ਼ਪੁਰ ਦਾ ਏਰੀਆ ਤੇ ਜੀਰਾ ਦਾ ਏਰੀਆ ਇਹਨਾਂ ਨੂੰ ਫਰੂਜ਼ਪੁਰ ਵਾਲੇ ਤੇ ਜੀਰੇ ਵਾਲੇ ਸੰਪਰਕ ਕਰ ਸਕਦੇ ਆ ਰਣਜੀਤ ਸਿੰਘ ਨੇ ਸਾਡੇ ਓਲੂਆ ਵਾਲੇ ਤੋਂ ਉਹਨਾਂ ਦਾ ਨੰਬਰ ਹੈ ਪ੍ਰਧਾਨ ਜੀ ਦਾ 98761 00196 ਇਹ ਜਲਾਲਾਬਾਦ ਦਾ ਤੇ ਨਾਲ ਗੁਰੂ ਅਰਸਾ ਇਹਦਾ ਇਹ ਏਰੀਆ ਚੋ ਜਿਨ੍ਹਾਂ ਨੂੰ ਇਹ ਇੰਨਾ ਇਹਨਾਂ ਲੋਕਾਂ ਨੂੰ ਲੋਕ ਫੋਨ ਕਰਨਗੇ ਇਹ ਸਾਡੇ ਸਮਝ ਲਓ ਕਿ ਕੰਟਰੋਲ ਰੂਮ ਨੰਬਰ ਹੈਗੇ ਨੇ ਇਹ ਸਾਥੀ ਚੱਲਦੇ ਫਿਰਦਾ ਕੰਟਰੋਲ ਉਹ ਨਾਲ ਹੀ ਨਾਲ ਅੱਜ ਸਾਰੇ ਸਾਥੀਆਂ ਨੇ ਮਿਲ ਕੇ ਆਪਣੀ ਸ਼ਰਦਾ ਦੇ ਮੁਤਾਬਕ ਆਪਣੀ ਜੇਬ ਦੇ ਮੁਤਾਬਕ 40 ਲੱਖ ਰੁਪਇਆ ਅੱਜ ਅਸੀਂ ਇਹਨਾਂ ਸੱਜਣਾ ਨੇ ਇਕੱਠਾ ਕੀਤਾ ਜਿਹੜਾ ਕੇਵਲ ਤੇ ਕੇਵਲ ਫਰੂਜਪੁਰ ਕਿਲਾਫ ਜਿਹੜਾ ਪੁਰਾਣਾ ਸੀਗਾ ਫਾਜ਼ਿਲਕਾ ਫਰੂਜਪੁਰ ਇਹਦੇ ਵਿੱਚ ਇਸ 40 ਲੱਖ ਰੁਪਏ ਦੇ ਨਾਲ ਅਸੀਂ ਸੇਵਾ ਨਿਭਾਵਾਂਗੇ ਇਹਦੇ ਤੋਂ ਵੱਖਰੀ ਵੀ ਅਸੀਂ ਜੋ ਸੇਵਾ ਹੋਈ ਇਹ ਤਾਂ ਆਪ ਦੀ ਜੇਬ ਚੋਂ ਖਰਚ ਕੀਤੀ ਹੈ ਕਿਉਂਕਿ ਅੱਜ ਕੱਲ ਪਹਿਲਾਂ ਆਪ ਆਪਣੀ ਜੇਬ ਚੋਂ ਖਰਚ ਕਰਨਾ ਚਾਹੀਦਾ ਫਿਰ ਲੋਕਾਂ ਤੋਂ ਕਿਸੇ ਸਾਥੀ ਸੱਜਣ ਤੋਂ ਡਿਮਾਂਡ ਕਰਨੀ ਚਾਹੀਦੀ ਸੋ 40 ਲੱਖ ਰੁਪਏ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀ ਜ਼ਰੂਰਤ ਹੋਈ ਅਸੀਂ ਉੱਥੇ ਚੀਜ਼ਾਂ ਪਹੁੰਚਾਈਏ ਕਿਉਂਕਿ ਸਾਰਿਆਂ ਦੀ ਸੇਵਾ ਦੇ ਨਾਲ ਹੌਲੀ-ਹੌਲੀ ਜਿਹੜਾ ਇਹ ਕਾਰਜ ਹੈ ਇਹਨੂੰ ਅਸੀਂ ਸਫਲ ਕਰ ਲਾਂਗੇ ਸੋ ਅੱਜ ਦੀ ਮੀਟਿੰਗ ਇਸ ਕਰਕੇ ਬੁਲਾਈ ਗਈ ਸੀ ਔਰ ਮੈਂ तमाम ਸਾਥੀਆਂ ਦਾ ਉਹਨਾਂ ਸੱਜਣਾ ਦਾ ਜਿਨ੍ਹਾਂ ਸਾਰਿਆਂ ਨੇ ਆਪਦੀ ਸ਼ਰਧਾ ਦੇ ਮੁਤਾਬਕ ਇਹ ਚ ਸੇਵਾ ਪਾਈ ਹੈ ਸੋ ਮੈਂ ਉਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਹਰ ਥਾਂ ਤੇ ਉੱਥੇ ਇੱਕ ਸ਼ਾਮਿਆਂ ਨਾਲ ਲਾ ਕੇ ਕੰਟਰੋਲ ਰੂਮ ਵੀ ਬਣਾਵਾਂਗੇ ਉੱਥੇ ਲੋਕਲ ਵੀ ਇਹਨਾਂ ਸ਼ਹਿਰਾਂ ਦੇ ਵਿੱਚ ਆਜੋ ਕਿਸੇ ਨੂੰ ਦਿੱਕਤ ਹੈ ਤਾਂ ਉੱਥੇ ਸਾਡੇ ਇਹਨਾਂ ਕੰਟਰੋਲ ਰੂਮਸ ਦੇ ਉਹ ਵਿਅਕਤੀ ਆਪਣਾ ਸੁਨੇਹਾ ਪਹੁੰਚਾ ਦੇਣ ਤੇ ਫਿਰ ਅਸੀਂ ਉਹਨਾਂ ਕੋਲੇ ਜਿਹੜੀ ਬੰਦੀ ਚੀਜ਼ ਹੈ ਉਹ ਮਹਈਆ ਕਰਾਵਾਂ। ਉਹ ਅੱਜ ਦੀ ਬੇਸਿਕਲੀ ਇਹੀ ਮੀਟਿੰਗ ਅਸੀਂ ਰੱਖੀ ਸੀ ਇਸੇ ਤਰ੍ਹਾਂ ਹੀ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਇਹ ਜਿੱਥੇ-ਜਿੱਥੇ ਹੜ ਆਇਆ ਉਹ ਜ਼ਿਲ੍ਹੇ ਦੇ ਮੁਤਾਬਕ ਕਮੇਟੀਆਂ ਪਨਾ ਕੇ ਤੇ ਰਾਹਤ ਸਮਗਰੀ ਲੈ ਕੇ ਪੇਜਾ ਟਾਪ ਵੀ ਦੌਰਾ ਕਰਤੇ ਆਏਗੇ ਕਿ ਆਸਤ ਹੈ ਹੀ ਹੈ ਤੁਹਾਨੂੰ ਲੱਗਦਾ ਕਿ ਕਿਤੇ ਕਸੂਰ ਅਪਾਰਟਮੈਂਟਸ ਦਾ ਹੈ ਜੋ ਦੀਆਂ ਆਵਾਜ਼ਾਂ ਉੱਠ ਰਹੀਆਂ ਸੋ ਦੇਖੋ ਗੱਲ ਹੈ ਰਿਣੀ ਜੀ ਇਹਰੇ ਬਾਰੇ ਮੈਨੂੰ ਲੱਗਦਾ ਕਿ ਇਸ ਔਖੀ ਘੜੀ ਦੇ ਵਿੱਚ ਮੈਂ ਬਹੁਤੀ ਇਸਤੇ ਵੱਲ ਜਾਣਾ ਨਹੀਂ ਚਾਹੁੰਦਾ ਕਿ ਫਲਾਣੇ ਦਾ ਕੀ ਕਸੂਰ ਹੈ ਫਲਾਣੇ ਦਾ ਕੀ ਕਸੂਰ ਜਿਹੜੋਂ ਆਪਰੇਸ਼ਨ ਸੰਦੂਰ ਸੀਗਾ ਨਾ ਉਹ ਸਾਰਿਆਂ ਨੇ ਦੇਸ਼ ਨੇ ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਦੇਸ਼ ਦੀ ਸਰਕਾਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਾ ਖੜਾ। ਮਦਦ ਕਰੇ ਔਰ ਦੇਸ਼ ਦੇ ਨਾਲ ਖੜੇ ਹਾਂ ਦੇ ਇਸ਼ੂ ਮਚਾ। ਅੱਜ ਅਸੀਂ ਸਵਾਲ ਕਿਤੇ ਵੀ ਜਹਾਜ਼ ਕਿਉਂ ਡਿੱਗੇ? ਜੰਗ ਕਿਉਂ ਰੁਕੀ ਗਈ? 트럼ਪ ਨੇ ਕਿਉਂ ਕੀਤਾ? ਤੁਸੀਂ 에어포스 ਦੇ ਹੱਥ ਕਿਉਂ ਵੱਜੇ ਸਨ? ਬਹੁਤ ਵੱਡੀਆਂ ਕਮੀਆਂ ਐ। ਬਹੁਤ ਵੱਡੀ 에ਰੇਚ ਨਲਾਇਕੀ ਐ। ਸਰਕਾਰ ਦੀ ਔਰ ਜੇ ਉਹ ਨਲਾਈਕੀ ਨਾ ਹੁੰਦੀ ਤਾਂ ਸ਼ਾਇਦ ਇੰਨਾ ਵੱਡਾ ਘਟਨਾਕਰਮ ਨਾ ਹੁੰਦਾ ਲੇਕਿਨ ਇਹ ਸਾਰੀਆਂ ਗੱਲਾਂ ਤੇ ਬਾਅਦ ਚ ਗੱਲ ਕਰਾਂਗੇ ਪਹਿਲਾਂ ਸਾਡਾ ਕੰਮ ਹੈ ਸਾਡੇ ਲੋਕਾਂ ਨੂੰ ਬਚਾਉਣਾ ਉਹਰੇ ਤੇ ਮੈਂ ਅੱਜ ਕੇਵਲ ਅੱਜ ਇਹ ਮੀਟਿੰਗ ਕੀਤੀ ਹੈ ਕਿ ਸਾਡਾ ਕੀ ਫਰਜ ਬੰਦ ਹੈ ਐਜ਼ ਇਨਸਾਨੀਅਤ ਤੇ ਕਾਂਗਰਸ ਪਾਰਟੀ ਦਾ ਸੋ ਇਸ ਕਰਕੇ ਅਸੀਂ ਸਾਰੇ ਛੋਟੇ ਵੱਡੇ ਲੀਡਰ ਇਕੱਠੇ ਹੋ ਕੇ ਅੱਜ ਇਸ ਕਾਰਜਾਸਟਿਸ ਪਾਸੇ ਇਹ ਸਥਿਤੀ ਹੈਗੀ ਤੁਸੀਂ ਵੀ ਕਹਿ ਰਹੇ ਹੋ ਕਿ ਇਸ ਸਮੇਂ ਗੱਲ ਕਰਨੀ ਉਹ ਪਰ ਦੂਸਰੇ ਪਾਸੇ ਆਪਦਾ ਹੀ ਵਿਧਾਇਕ ਬੋਲਦਾ ਉਸ ਤੋਂ ਬਾਅਦ ਪਖਾਨ ਮਦਰਾਂ ਨਾਲ ਜੋ ਹੋ ਰਿਹਾ ਉਹ ਸਾਰੇ ਕਨਸੈਪਟ ਨੂੰ ਕੀ ਵੇਖਦੇ ਹੋ ਜੀ ਮੈਂ ਤੁਹਾਨੂੰ ਦੱਸਦਾ ਰਹੀ ਨਹੀਂ ਜੀ ਮੈਂ ਕਿਸੇ ਦੇ ਵਿਧਾਇਕਾਸਤੇ ਕਿਸੇ ਹੱਸੇ ਕੋਈ ਗੱਲ ਨਹੀਂ ਕਰਨਾ ਅੱਜ ਬਹੁਤ ਔਖੀ ਘੜੀ ਹੈ ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੈ ਪਤਾ ਨਹੀਂ ਹੋ ਸਕਦਾ ਹੈ ਕਿ ਅਡਾ ਤੋਂ ਧਿਆਨ ਉਧਰ ਨੂੰ ਲੈ ਕੇ ਜਾਣਾ ਹੋਵੇ ਪਰ ਹਾਂ ਮੈਂ ਇਹਨਾਂ ਗੱਲਾਂ ਤੇ ਅੱਜ ਟਿੱਪਣੀ ਕਰਦਾ ਜੀ ਚੰਗਾ ਲੱਗਦਾ ਲੋਕ ਚਿਕਾ ਮਾਰਦੇ ਆ ਇਧਰੋਂ ਤੇ ਆਣ ਇਧਰ ਨੂੰ ਲੈ ਜਾਓ ਇਹ ਆਦਤ ਰਹੀ ਆ ਆਮ ਆਦਮੀ ਪਾਰਟੀ ਦੀ ਸੋ ਬਾੜਾ ਅੱਜ ਨਹੀਂ ਗੱਲ ਕਰਦੇ ਇਹਦੇ ਤੇ ਗੱਲ ਕਰਾਂਗੇ ਜਿੱਦੇ ਮੇਰੇ ਪੰਜਾਬ ਦੇ ਲੋਕ ਥੋੜਾ ਜਿਹਾ ਸਾਹ ਆ ਗਿਆ ਸੌਕੇ ਹੋ ਗਏ ਜਰੂਰ ਕੀ ਹੋਇਆ ਉਰੇ ਤੇ ਵੀ ਗੱਲ ਕਰਾਂਗੇ ਕਿਉਂ ਹੋਇਆ ਉਰੇ ਤੇ ਵੀ